ਸ਼੍ਰੀ ਅਕਾਲ ਜੀ, ਦੀ ਹੈਲੋ ਟਾਈਮਸ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਕਰਦੇ ਹਾਂ। ਸੋ ਲਗਾਤਾਰ ਜਿਹੜਾ ਆ 45 ਨੰਬਰ ਵਾਰਡ ਦੇ ਵਿੱਚ ਜਿਹੜਾ ਆ ਲਗਾਤਾਰ ਅਕਾਲੀ ਦਲ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਆ। ਕੈਂਡੀਡੇਟ ਵੀ ਸਾਡੇ ਨਾਲ ਮੌਜੂਦ ਹੈ ਰਵਿੰਦਰ ਕੌਰ ਜੀ, ਔਰ ਉਹਨਾਂ ਦੇ ਬੇਟੇ ਜਿਹੜੇ ਨੇ ਉਹ ਵੀ ਲਗਾਤਾਰ ਜਿਹੜਾ ਆ ਡੋਰ ਟੂ ਡੋਰ ਜਿਹੜਾ ਲੋਕਾਂ ਨੂੰ ਮਿਲ ਰਹੇ ਨੇ ਔਰ ਗੱਲਬਾਤ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਨਾਲ। ਸਰ, ਅਗਰ ਵਾਰਡ ਨੰਬਰ 45 ਦੀ ਗੱਲ ਕੀਤੀ ਜਾਵੇ ਤਾਂ ਕਿਹੜੀਆਂ ਵੱਡੀਆਂ ਸਮੱਸਿਆਵਾਂ? ਸੋ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਚੋਣ ਪ੍ਰਚਾਰ ਜਿਹੜਾ ਆ ਕੀਤਾ ਜਾ ਰਿਹਾ ਆ। ਡੋਰ ਟੂ ਡੋਰ ਇਲਾਕਾ ਨਿਵਾਸੀਆਂ ਨੂੰ ਜਿਹੜਾ ਆ ਮਿਲਿਆ ਜਾ ਰਿਹਾ, ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਇਹ ਇਲੈਕਸ਼ਨ ਹੁੰਦੇ ਨੇ, ਇਸ ਇਲੈਕਸ਼ਨ ਦੇ ਵਿੱਚ ਜਿਹੜਾ ਆ ਇਲਾਕਾ ਨਿਵਾਸੀਆਂ ਨੂੰ ਮਿਲ ਕੇ ਜਿਹੜਾ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਪੁੱਛੀਆਂ ਜਾਂਦੀਆਂ ਨੇ ਔਰ ਉਹਨਾਂ ਨੂੰ ਹੱਲ ਕਰਾਉਣ ਦਾ ਜਿਹੜਾ ਪ੍ਰਯਤਨ ਵੀ ਕੀਤਾ ਜਾ ਰਿਹਾ ਹੈ। ਔਰ ਜਦੋਂ ਵੀ ਕੋਈ ਨਵਾਂ ਕੈਂਡੀਡੇਟ ਖੜਦਾ ਆ, ਉਸ ਸਮੇਂ ਜਿਹੜਾ ਆ ਲੋਕਾਂ ਦੇ ਨਾਲ ਰੂਬਰੂ ਵੀ ਹੁੰਦਾ ਆ, ਮੁਲਾਕਾਤ ਵੀ ਕਰਦਾ ਆ। ਔਰ ਇਸੇ ਕੜੀ ਦੇ ਤਹਿਤ ਅੱਜ ਤੁਸੀਂ ਵੇਖ ਸਕਦੇ ਹੋ ਕਿ ਬੀਬੀ ਰਵਿੰਦਰ ਕੌਰ ਵੱਲੋਂ ਜਿਹੜਾ ਆ 45 ਨੰਬਰ ਵਾਰਡ ਦੇ ਵਿੱਚ ਡੋਰ ਟੂ ਡੋਰ ਜਾ ਕੇ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈ ਔਰ ਨਾਲ ਦੀ ਨਾਲ ਇੱਕ ਮੈਨੀਫੈਸਟੋ ਜਿਹੜਾ ਆ ਹੱਥ ਵਿੱਚ ਦਿੱਤਾ ਜਾ ਰਿਹਾ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ, ਇਹ ਮੈਨੀਫੈਸਟੋ ਆ ਔਰ ਇਸ ਮੈਨੀਫੈਸਟੋ ਦੇ ਵਿੱਚ ਕਈ ਜਿਹੜੀਆਂ ਅਹਿਮ ਗੱਲਾਂ ਵੀ ਲਿਖੀਆਂ ਹੋਈਆਂ ਨੇ। ਹਰ ਇੱਕ ਦੇ ਉੱਤੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਸੋ ਗੱਲਬਾਤ ਦੀ ਸ਼ੁਰੂਆਤ ਕਰ ਲੈਂਦੇ ਆ। ਬਾਈ ਜੀ, ਅਗਰ ਗੱਲ ਕੀਤੀ ਜਾਵੇ ਇਸ ਇਲਾਕੇ ਦੀ ਤਾਂ ਇੱਥੇ ਜਿਹੜਾ ਆ TDS ਦੀ, ਪਾਣੀ ਦੀ ਦੇ ਵਿੱਚ ਜਿਹੜਾ TDS ਦੀ ਜਿਹੜੀ ਮਾਤਰਾ ਆ ਕਾਫੀ ਵਧੀ ਹੋਈ ਆ, ਕਿੱਦਾਂ ਹੱਲ ਕਰੋਗੇ?
ਬਾਈ ਜੀ, ਜਿਹੜੀ TDS ਦੀ ਮਾਤਰਾ ਵਧੀ ਹੋਈ ਹੈ, ਇਹ ਟਿਊਬਵੈੱਲਾਂ ਦਾ ਸਾਰਾ ਹੱਲ ਕਰਾਵਾਂਗੇ ਅਸੀਂ। ਉੱਤੇ ਫਿਲਟਰ ਲਵਾ ਕੇ ਇਹਦਾ ਹੱਲ ਹੋ ਸਕਦਾ ਹੈ, ਠੀਕ ਹੈ। ਬਾਕੀ ਆਪਣੇ ਸਾਡੇ ਵਾਰਡ ਦੇ ਵਿੱਚ ਬਹੁਤ ਮਸਲੇ ਨੇ। ਸੜਕਾਂ ਦਾ ਸਭ ਤੋਂ ਵੱਡਾ ਮਸਲਾ, ਸੀਵਰੇਜ ਦਾ ਜਿਹੜਾ ਮਸਲਾ ਕਦੇ ਹੱਲ ਹੋਇਆ ਹੀ ਨਹੀਂ, ਕੋਈ ਸੋਚ ਵੀ ਨਹੀਂ ਰਿਹਾ ਇਹਦੇ ਬਾਰੇ। ਜਿਹੜਾ ਵੀ ਆਉਂਦਾ ਕਾਉਂਸਲਰ ਬਣ ਕੇ ਜਾਂ ਜਿਹੜਾ ਕੈਂਡੀਡੇਟ ਖੜਾ ਹੁੰਦਾ, ਉਹ ਦੂਜੇ ਜਿਹਨੂੰ ਵੋਟ ਨਹੀਂ ਪਾਈ ਹੁੰਦੀ, ਕੋਈ ਬੰਦਾ ਕੰਮ ਕਰਾਉਣ ਜਾਂਦਾ, ਉਹਨੂੰ ਕਹਿੰਦਾ ਤੂੰ ਕਿਹੜਾ ਮੈਨੂੰ ਵੋਟ ਪਾਈ ਸੀ? ਜਾਂ ਕੋਈ ਮਿਲਣ ਦਾ ਕੋਈ ਸਮਾਂ ਨਹੀਂ ਪਤਾ ਕਿਸੇ ਨੂੰ, ਕਿਸੇ ਦਾ ਆਫਿਸ ਨਹੀਂ ਹੈਗਾ। ਜਿੰਨੇ ਕੈਂਡੀਡੇਟ ਨੇ ਕਿਸੇ ਦਾ ਕੋਈ ਆਫਿਸ ਪਤਾ ਹੀ ਨਹੀਂ ਕਿਸੇ ਨੂੰ।
ਇਹ ਵੀ ਲੱਗ ਰਿਹਾ ਕਿ ਜਿਹੜਾ ਮਿਕਸ ਲੈਂਡ ਦਾ ਮਸਲਾ ਆ ਹੁਣ ਹੱਲ ਕਰਨ ਦੀ ਜ਼ਰੂਰਤ ਆ। ਕਿਤੇ ਨਾ ਕਿਤੇ ਜਿਹੜਾ ਇੰਡਸਟਰੀ ਨੂੰ ਵੀ ਨਵੀਂ ਜਗ੍ਹਾ ਜਿਹੜੀ ਦੇਣੀ ਚਾਹੀਦੀ ਆ।
ਬਿਲਕੁਲ ਦੇਣੀ ਚਾਹੀਦੀ ਹੈ ਬਾਈ ਜੀ। ਜੇ ਇੱਥੋਂ ਆਪਣਾ ਸਾਰਾ ਏਰੀਆ ਵਾਰਡ ਦੇ ਵਿੱਚ ਬਹੁਤ ਛੋਟੇ ਛੋਟੇ ਫੈਕਟਰੀਆਂ, ਜਿਹੜੇ ਬੰਦੇ ਇੱਕ ਤਰ੍ਹਾਂ ਦਾ ਛੋਟੇ ਰੋਜ਼ਗਾਰ ਆਪਣੇ ਕਰ ਰਹੇ ਫੈਕਟਰੀਆਂ 'ਚ ਵੱਖ-ਵੱਖ ਚੀਜ਼ਾਂ ਬਣਾ ਕੇ, ਠੀਕ ਹੈ ਨਾ, ਜੇ ਉਹਨਾਂ ਨੂੰ ਆਪਾਂ ਬਾਹਰ ਕੱਢਣਾ ਹੈ ਤਾਂ ਉਹਨਾਂ ਨੂੰ ਜਗ੍ਹਾ ਤਾਂ ਅਲਾਟ ਕਰਾਉਣੀ ਚਾਹੀਦੀ ਹੈ ਨਾ।
ਜੀ ਜੀ।
ਸਰਕਾਰ ਨੂੰ ਇਹ ਚੀਜ਼ ਵੱਲ ਸਭ ਤੋਂ ਵੱਡਾ ਧਿਆਨ ਦੇਣਾ ਚਾਹੀਦਾ। ਕਹਿ ਤਾਂ ਦਿੰਦੇ ਆ ਸਾਰੇ ਕਿ ਫੈਕਟਰੀਆਂ ਬਾਹਰ ਕੱਢ ਦੇਣੀਆਂ ਨੇ, ਬਟ ਉਹ ਵਿਚਾਰੇ ਜਾਣਗੇ ਕਿੱਥੇ? ਜਿਹੜੇ ਬੰਦੇ ਹੱਥ ਰੋਜ਼ ਕਮਾ ਕੇ ਜਿਨ੍ਹਾਂ ਨੇ ਖਾਣਾ ਹੈ, ਤੇ ਉਹਨਾਂ ਨੂੰ ਸਰਕਾਰ ਨੂੰ ਜਗ੍ਹਾ ਅਲਾਟ ਕਰਨੀ ਚਾਹੀਦੀ ਹੈ।
ਆਪਾਂ ਏਅਰ ਕੁਆਲਿਟੀ ਇੰਡੈਕਸ ਦੀ ਵੀ ਗੱਲ ਕਰ ਰਹੇ ਹਾਂ। ਲੁਧਿਆਣੇ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਜਿਹੜਾ ਕਾਫੀ ਖਤਰਨਾਕ ਹੋ ਗਿਆ ਆ, ਕਿੱਦਾਂ ਵੇਖਦੇ ਹੋ?
ਜੀ। ਜਿਹੜਾ ਵੀਰੇ ਵੱਧ ਤੋਂ ਵੱਧ ਬੂਟੇ ਲਾ ਕੇ, ਠੀਕ ਹੈ, ਜਿਵੇਂ ਦੇਖ ਲਓ ਰੋਜ਼ ਗਾਰਡਨ ਵਾਲੀ ਸਾਈਡ ਤੇ ਉਹ ਏਰੀਏ ਦੇ ਵਿੱਚ ਫੁੱਲਾਂ ਦੇ ਬੂਟੇ ਜਾਂ ਹੋਰ ਬੂਟੇ ਬਹੁਤ ਵੰਡੇ ਜਾਂਦੇ ਆ। ਅਸੀਂ ਇਹ ਵੀ ਸੋਚ ਰਹੇ ਹਾਂ ਕਿ ਜੇ ਲੋਕ ਸਾਨੂੰ ਜਿਤਾ ਕੇ, ਇੱਥੇ ਦੇ ਭੈਣ ਭਾਈ ਸਾਨੂੰ ਜਿਤਾਉਂਦੇ ਆ, ਸਾਡੇ ਵੀਰ, ਤਾਂ ਅਸੀਂ ਇਹਦਾ ਹੱਲ ਵੀ ਸਭ ਤੋਂ ਵੱਧ ਕਰਾਂਗੇ ਤਾਂ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ। ਦੇਖੋ, ਇੱਥੇ ਛੋਟੇ ਛੋਟੇ ਮਕਾਨ ਨੇ, ਜਿਨ੍ਹਾਂ ਕੋਲੇ ਜਿੰਨੀ ਕੁ ਵੀ ਜਗ੍ਹਾ ਹੈਗੀ ਹੈ, ਜ਼ਰੂਰ ਹਰੇਕ ਨੂੰ ਇਹ ਮੁਹਿੰਮ ਚਲਾਵਾਂਗੇ ਅਸੀਂ ਤਾਂ ਜੋ ਇਹਦਾ ਵੱਧ ਤੋਂ ਵੱਧ ਹੱਲ ਹੋ ਸਕੇ।
ਆਹ ਹੱਥ 'ਚ ਮੈਨੀਫੈਸਟੋ ਵੀ ਲਿਖਿਆ ਫੜਿਆ ਹੋਇਆ, ਕੀ ਲਿਖਿਆ ਹੋਇਆ ਇਹਦੇ ਵਿੱਚ ਜੀ?
ਬਾਈ ਜੀ, ਇਹ ਤੇ ਇੱਕ ਤਾਂ ਲਿਖਿਆ ਜੀ 24 ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਰਵਾਂਗੇ, ਜਿਹੜੇ ਜਿੰਨੇ ਵੀ ਅੱਜ ਤੱਕ ਬਣੇ ਕਦੇ ਰਹੇ ਹੀ ਨਹੀਂ। ਤੇ ਉਦੋਂ ਬਾਅਦ ਦੇ ਵਿੱਚ ਇੱਕ ਬਰਸਾਤੀ ਪਾਣੀ ਦਾ ਬਹੁਤ ਵੱਡਾ ਮਸਲਾ ਸਾਡਾ ਕਿ ਉਹ ਜਦੋਂ ਮੀਂਹ ਆਉਂਦਾ ਪਾਣੀ ਘਰਾਂ 'ਚ ਵੜ ਜਾਂਦਾ ਸਾਰਿਆਂ ਦੇ, ਪਾਣੀ ਸਾਰਿਆਂ ਦੇ ਘਰਾਂ 'ਚ ਵੜ ਜਾਂਦਾ। ਉਦੋਂ ਬਾਅਦ ਸਟਰੀਟ ਲਾਈਟਾਂ ਦਾ, ਆਹ ਤਾਰਾਂ ਦੇਖ ਲਓ ਤੁਸੀਂ, ਇੱਕ ਵਾਰ ਨਿਗਾਹ ਮਾਰੋ।
ਸੋ ਤਸਵੀਰਾਂ ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਇੱਕ ਵਾਰ ਦਿਖਾ ਦੇਣ ਕਿ ਤਾਰਾਂ ਵੀ ਜਿਹੜੀਆਂ ਨੇ ਇੱਥੇ, ਜਿਹੜੀਆਂ ਤਾਰਾਂ ਵੀ ਇੱਕ ਬਹੁਤ ਵੱਡਾ ਮਸਲਾ ਆ ਔਰ ਕਹਿ ਰਹੇ ਕਿ ਗਲੀਆਂ ਬਹੁਤ ਛੋਟੀਆਂ-ਛੋਟੀਆਂ ਨੇ, ਅਜਿਹੇ ਦੇ ਵਿੱਚ ਜਿਹੜਾ ਆ ਵਾਤਾਵਰਨ ਪ੍ਰੇਮੀ ਜਿਹੜੇ ਨੇ ਉਹਨਾਂ ਵਾਸਤੇ ਛੋਟੇ ਬੂਟੇ ਔਰ ਹੋਰ ਵੀ ਜਿਹੜੇ ਪ੍ਰਯਤਨ ਕੀਤੇ ਜਾਣਗੇ। ਗੱਲਬਾਤ ਕਰ ਲੈਂਦੇ ਆ। ਸਰ, ਇਸ ਤੋਂ ਇਲਾਵਾ ਕਿਹੜੇ ਮਸਲੇ ਜੀ?
ਇਸ ਤੋਂ ਬਾਅਦ ਬਾਈ ਜੀ ਸਰਕਾਰੀ ਸਕੀਮਾਂ ਜਿਹੜੀਆਂ ਆਉਣ ਪਹਿਲਾਂ ਸਮੇਂ ਦੇ ਵਿੱਚ ਜਿਹੜੇ ਵੀ ਬਣਦੇ ਸੀ ਕੈਂਡੀਡੇਟ ਆਪ ਹੀ ਖਾ ਜਾਂਦੇ ਸੀ, ਲੋਕਾਂ ਤੱਕ ਪਹੁੰਚਦੀਆਂ ਹੀ ਨਹੀਂ ਸੀ। ਬੁਢਾਪਾ ਪੈਨਸ਼ਨ, ਠੀਕ ਹੈ, ਦੇਖੋ ਅਕਾਲੀ ਦਲ ਵੱਲੋਂ ਇੱਕ ਸ਼ੁਰੂ ਕੀਤੇ ਗਏ ਸੀਗੇ ਰਾਸ਼ਨ ਕਾਰਡ, ਦਾਲਾਂ ਮਿਲਦੀਆਂ ਸੀ, ਠੀਕ ਹੈ, ਆਟਾ ਮਿਲਦੀ, ਕਣਕ ਮਿਲਦੀ ਸੀ, ਠੀਕ ਹੈ। ਉਹ ਮੇਰੇ ਹਿਸਾਬ ਨਾਲ ਜਾਂ ਪਹੁੰਚ ਨਹੀਂ ਰਿਹਾ, ਜੇ ਪਹੁੰਚ ਵੀ ਰਿਹਾ ਤਾਂ ਡਿਪੂ ਹੋਲਡਰ ਆਪ ਜਾਂ ਤਾਂ ਘੱਟ ਦਿੰਦੇ ਆ ਅੱਗੇ, ਠੀਕ ਹੈ। ਮਤਲਬ ਇਹ ਹੈ ਕਿ ਲੋਕਾਂ ਦੇ ਜੋ ਲਾਭ ਆਪਾਂ ਨੂੰ ਦੇਣੇ ਚਾਹੀਦੇ ਉਹਦੇ ਵੱਲ ਕਿਸੇ ਦਾ ਧਿਆਨ ਨਹੀਂ। ਉਹ ਸਭ ਤੋਂ ਵੱਧ ਸਾਡਾ ਪਹਿਲਾ ਮੁੱਦਾ ਹੀ ਇਹ ਹੈ ਜਿਹੜੀਆਂ।
ਇੱਕ ਹੋਰ ਦੇਖਿਆ ਜਾਂਦਾ ਹੈ ਕਿ ਜਦੋਂ ਵੋਟਾਂ ਆਉਂਦੀਆਂ ਉਦੋਂ ਨਵੀਨੀਕਰਨ ਦੀ ਗੱਲ ਕੀਤੀ ਜਾਂਦੀ ਆ, ਸਮਾਰਟ ਸਿਟੀ ਹੈ ਤਾਂ ਨਵੀਨੀਕਰਨ ਹੋ ਜਾਊਗਾ, ਵਧੀਆ ਵਧੀਆ ਸਭ ਕੁਝ ਲੱਗੂਗਾ, ਉਹ ਲੱਗਦਾ ਨਹੀਂ ਆ। ਕਾਰਨ ਕਿੱਥੇ ਆ, ਕਿੱਥੇ ਕਮੀ ਰਹਿ ਜਾਂਦੀ ਆ?
ਕਮੀ ਤਾਂ ਇੱਥੇ ਹੀ ਰਹਿ ਜਾਂਦੀ ਹੈ ਨਾ ਕਿ ਆਪਾਂ ਬਣ ਕੇ ਆਪਾਂ ਧਿਆਨ ਨਹੀਂ ਦਿੰਦੇ।
ਜੀ।
ਆਪਾਂ ਬਣ ਜਾਂਦੇ ਆ ਅੱਜ, ਆਪਾਂ ਅਗਲੇ ਦਿਨ ਤੋਂ ਲੋਕਾਂ ਨੂੰ ਦੇਖਣਾ ਹਟ ਜਾਂਦੇ ਹਾਂ। ਜੇ ਕੋਈ ਕੋਲੇ ਖੜਦਾ ਅਗਲਾ, ਕੋਈ ਸਾਡੇ ਕੋਲੇ ਆਉਂਦਾ, ਅਸੀਂ ਅਗਲੇ ਨੂੰ ਜੇ ਕੋਈ ਕੰਮ ਅਗਲੇ ਦਾ ਨਹੀਂ ਕਰਾ ਸਕਦੇ, ਅਸੀਂ ਅਗਲੇ ਨੂੰ ਕਹਿ ਦਿੰਦੇ ਹਾਂ ਕਿ ਭਾਈ ਤੂੰ ਕਿਹੜਾ ਮੈਨੂੰ ਵੋਟ ਪਾਈ ਹੈ, ਪਿੱਛਾ ਛਡਾਉਂਦੇ ਆ ਸਾਰੇ। ਪਰ ਅਕਾਲੀ ਦਲ ਵੇਲੇ ਕਦੇ ਇਦਾਂ ਨਹੀਂ ਹੋਇਆ। ਪੰਜਾਬ ਦੀ ਜਿੰਨੀ ਡਿਵੈਲਪਮੈਂਟ ਹੋਈ ਹੈ ਸਿਰਫ ਅਕਾਲੀ ਦਲ ਦੇ ਟਾਈਮ ਤੇ ਹੋਈ ਹੈ। ਇੱਕ ਕੋਈ ਵੀ ਕਿਸੇ ਬੱਚੇ ਨੂੰ ਵੀ ਫੜ ਕੇ, ਕੋਈ 90 ਤੋਂ ਬਾਅਦ ਦਾ ਬੋਰਨ ਹੈ ਨਾ, ਉਹਨੂੰ ਵੀ ਫੜ ਕੇ ਪੁੱਛ ਲਓ ਕਿ ਅਕਾਲੀ ਦਲ ਦੀ ਸਰਕਾਰ ਵਧੀਆ ਸੀ, ਕਾਂਗਰਸ ਦੀ ਜਾਂ ਆਮ ਆਦਮੀ ਪਾਰਟੀ ਦੀ ਜਿਹੜੀ ਹੁਣ ਸਰਕਾਰ ਹੈ, ਉਹ ਵੀ ਇਹੀ ਕਹਿਣਗੇ ਕਿ ਅਕਾਲੀ ਦਲ ਦੇ ਵੇਲੇ ਸੁੱਖ ਸ਼ਾਂਤੀ ਸੀ ਪੰਜਾਬ ਦੇ ਵਿੱਚ।
ਹੁਣ ਡੋਰ ਟੂ ਡੋਰ ਕਰ ਰਹੇ ਹੋ, ਕਿੱਦਾਂ ਦੀਆਂ ਸਮੱਸਿਆਵਾਂ ਜਿਹੜੀਆਂ ਲੋਕਾਂ ਦੀ ਸੁਣਨ ਨੂੰ ਮਿਲ ਰਹੀਆਂ?
ਬਾਈ ਜੀ, ਸਮੱਸਿਆਵਾਂ ਸਭ ਤੋਂ ਵੱਡੀਆਂ ਤਾਂ ਹੈਗੀਆਂ ਸੜਕਾਂ ਦੀਆਂ, ਗਲੀਆਂ ਦੀਆਂ, ਵੀ ਜਿਹੜੀਆਂ ਬਣਦੀਆਂ ਨੇ, ਜੇ ਬਣਦੀਆਂ ਵੀ ਨੇ, ਇੱਕ ਵਾਰ ਜੇ ਬਣ ਗਈਆਂ ਤਾਂ ਬਾਅਦ 'ਚ ਸਮਝ ਲਓ ਮੀਂਹ ਪੈ ਗਿਆ, ਸਾਰੀ ਖਰਾਬ ਹੀ ਹੋ ਜਾਂਦੀਆਂ ਨੇ। ਉਹ ਸਭ ਤੋਂ ਵੱਡਾ ਮਸਲਾ ਤੇ ਤਾਰਾਂ ਦਾ, ਸੀਵਰੇਜ ਦਾ, ਸਟਰੀਟ ਲਾਈਟਾਂ ਦਾ। ਤੁਸੀਂ ਦੇਖ ਸਕਦੇ ਹੋ ਸਟਰੀਟ ਲਾਈਟ ਅੱਗੇ ਜਾ ਕੇ ਦੇਖੋ, ਕਈ ਗਲੀਆਂ ਤੇ ਇਦਾਂ ਦੀਆਂ ਨੇ ਕਿ ਜਿੱਥੇ ਸਟਰੀਟ ਲਾਈਟਾਂ ਦੋ ਜਾਂ ਤਿੰਨ ਲੱਗੀਆਂ ਹੋਈਆਂ ਬਸ, ਤੇ ਸਾਰੀ ਗਲੀ 'ਚ ਹਨੇਰਾ ਹੀ ਹੈ।
ਆਹ ਸਾਡੇ 10 ਨੰਬਰ ਗਲੀ ਹੈ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਦੋ ਸਟਰੀਟ ਲਾਈਟਾਂ ਲੱਗੀਆਂ, ਸਾਰੀ ਗਲੀ 'ਚ ਹਨੇਰਾ।
ਜੀ, ਸੋ ਕਹਿ ਰਹੇ ਨੇ ਕਿ ਸਟਰੀਟ ਲਾਈਟਾਂ ਦੀ ਵੀ ਕਮੀ ਆ ਇਲਾਕੇ ਦੇ ਵਿੱਚ। ਔਰ ਹੋਰ ਵੀ ਜਦੋਂ ਡੋਰ ਟੂ ਡੋਰ ਜਾ ਰਹੇ ਨੇ, ਕਹਿੰਦੇ ਪਾਣੀ ਜਿਹੜਾ ਆ ਪਾਣੀ ਸਾਫ਼ ਨਹੀਂ ਆ, TDS ਦੀ ਮਾਤਰਾ ਜ਼ਿਆਦੀ ਹੈ, ਇਸ ਲਈ ਫਿਲਟਰ ਲਵਾ ਦਾਂਗੇ। ਔਰ ਕਹਿ ਰਹੇ ਨੇ ਕਿ ਕਿਉਂਕਿ ਹਵਾ ਏਅਰ ਕੁਆਲਿਟੀ ਇੰਡੈਕਸ ਜਿਹੜਾ ਆ ਉਹ ਬਹੁਤ ਡਾਊਨ ਆ, ਇਸ ਕਰਕੇ ਜਿਹੜਾ ਏਅਰ ਕੁਆਲਿਟੀ ਇੰਡੈਕਸ ਜਿਹੜਾ ਹੈਗਾ ਆ ਉਹਨੂੰ ਵਧਾਉਣ ਵਾਸਤੇ ਲਗਾਤਾਰ ਜਿਹੜੇ ਨੇ ਪੌਦੇ ਜਿਹੜੇ ਨੇ ਲਗਾਏ ਜਾਣਗੇ। ਸਰ, ਹੋਰ ਕਿਹੜੇ ਪ੍ਰਯਤਨ ਜਿਹੜੇ ਨੇ ਕਰੋਗੇ ਜੇ ਇਲਾਕੇ ਦੇ ਵਿੱਚ?
ਕੋਈ ਵੀ ਮਸਲਾ ਹੋਵੇ ਨਾ, ਕੋਈ ਆ ਕੇ ਬੰਦਾ ਖਾਲੀ ਨਹੀਂ ਮੁੜੂਗਾ। ਕਿਸੇ ਨੂੰ ਇਹ ਕਹਿਣ ਦਾ ਮੌਕਾ ਨਹੀਂ ਮਿਲੂਗਾ ਕਿ ਦਫ਼ਤਰ 'ਚ ਕੋਈ ਮਿਲਿਆ ਨਹੀਂ। ਆਲਰੇਡੀ 4 ਸਾਲ ਤੋਂ, ਜਦ ਕਿ ਅਕਾਲੀ ਦਲ ਦੀ ਸਰਕਾਰ 2017 'ਚ ਚਲੀ ਗਈ ਸੀ, 2020 ਤੋਂ ਦਫ਼ਤਰ ਖੁੱਲ੍ਹਾ। ਕੋਈ ਵੀ ਆਉਂਦਾ, ਜਿੰਨੇ ਜੋਗੇ ਹੈਗੇ ਆ ਆਪਦੇ ਵੱਲੋਂ, ਕਿਸੇ ਦਾ ਜਿੰਨਾ ਕੁ ਕੰਮ ਕਰਾ ਸਕਦੇ ਆ ਕਰਕੇ ਤੋਰਦੇ ਪਏ ਆ। ਸਾਰਿਆਂ ਨੂੰ ਪਤਾ, ਜਿਹੜਾ ਵੀ ਕੋਈ ਕੰਮ ਲੈ ਕੇ ਆਇਆ ਖਾਲੀ ਹੱਥ ਨਹੀਂ ਗਿਆ।
ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਇਲਾਕੇ?
ਬਹੁਤ ਵਧੀਆ ਰਿਸਪਾਂਸ ਹੈ ਜੀ।
ਸੋ ਜਿਹੜੇ ਮੇਨ ਕੈਂਡੀਡੇਟ ਹੈ, ਹੁਣ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿਉਂਕਿ
ਕਿਸੇ ਹੋਰ ਦੀ ਬਾਈਟ ਲੈ ਲਓ।
ਸੋ ਇੱਕ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਕੀ ਅਪੀਲ ਕੀ ਕਰੋਗੇ?
ਅਕਾਲੀ ਦਲ ਨੂੰ।
ਅਕਾਲੀ ਦਲ ਨੂੰ ਵੋਟ ਪਾਓ ਜੀ।
ਜੀ।
ਹਾਂਜੀ, ਜਿਵੇਂ ਸਾਡਾ ਪੀਣ ਵਾਲਾ ਪਾਣੀ, ਜਿਵੇਂ ਅਸੀਂ ਇੰਡਸਟਰੀਅਲ ਏਰੀਆ ਸਾਡੇ ਦੇ ਵੀ ਐਡੇ ਵੱਡੇ 'ਚ ਰਹਿੰਦੇ ਪਏ ਆ, ਉਹ ਪਾਣੀ ਸਾਡੇ ਪੀਣ ਵਾਲੇ ਪਾਣੀ ਦੇ ਨਾਲ ਹੀ ਰਲਿਆ ਹੋਇਆ ਵਾ, ਸੀਵਰਾਂ ਦਾ ਪਾਣੀ। ਅਕਾਲੀ ਦਲ ਨੂੰ ਵੋਟ ਪਾਓ ਤੇ ਸਾਰੇ ਸ਼ਹਿਰ ਦਾ ਸੁਧਾਰ ਕੀਤਾ ਜਾਏ।
ਸੋ ਕਾਫੀ ਸਾਦਗੀ ਭਰਾ ਜਿਹੜਾ ਆ ਉੱਤਰ ਦਿੱਤਾ ਆ ਔਰ ਕਿਹਾ ਆ ਕਿ ਪੀਣ ਵਾਲਾ ਪਾਣੀ ਜਿਹੜਾ ਆ, ਇਲਾਕੇ 'ਚ ਸਮੱਸਿਆ ਆ ਪੀਣ ਵਾਲੇ ਪਾਣੀ ਦੀ, ਸੀਵਰੇਜ ਦਾ ਪਾਣੀ ਮਿਕਸ ਹੋ ਜਾਂਦਾ, ਕਹਿੰਦੇ ਦਿੱਕਤ ਆ ਜਾਂਦੀ ਆ, ਲੋਕ ਬਿਮਾਰ ਹੋ ਜਾਂਦੇ ਨੇ, ਇਲਾਜ ਕਰਾਉਣਾ ਜਿਹੜਾ ਕਾਫੀ ਮਹਿੰਗਾ ਆ। ਅਜਿਹੇ ਦੇ ਵਿੱਚ ਜਿਹੜਾ ਆ ਜੇ ਇਲਾਕਿਆਂ ਦੀ ਗੱਲ ਕੀਤੀ ਜਾਵੇ, ਲੁਧਿਆਣੇ ਦੀ ਗੱਲ ਕੀਤੀ ਜਾਵੇ, ਤਾਂ ਲੁਧਿਆਣੇ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਆ ਪਾਣੀ, ਹਵਾ ਜਿਹੜਾ ਇਸ ਵਾਰ ਜਿਹੜਾ ਆ ਸਭ ਤੋਂ ਵੱਡੇ ਮੁੱਦੇ ਰਹਿਣ ਵਾਲੇ ਆ। ਅਗਲੀ ਵਾਰ ਫਿਰ ਮਿਲਾਂਗੇ ਇੱਕ ਵੱਖਰੀ ਖਬਰ ਦੇ ਨਾਲ। ਜਾਂਦੇ ਜਾਂਦੇ ਤੁਹਾਨੂੰ ਅਕਾਲੀ ਦਲ ਦੇ ਚੋਣ ਪ੍ਰਚਾਰ ਦੀਆਂ ਕੁਝ ਝਲਕਾਂ ਜਿਹੜੀਆਂ ਨਾ ਉਹ ਜ਼ਰੂਰ ਦਿਖਾ ਦਿੰਦੇ ਆ।